ਸਾਫ਼ ਹੈ।
ਹਾਂ। ਕਿਵੇਂ ਆ? ਠੀਕ ਆ?
ਆਹ ਕੀ ਪਿਆ ਹੋਊ? ਆਹ ਕਾਹਦੀ ਹੱਡੀ ਆ? ਕਰ ਲੈ ਨੁਕਸਾਨ।
ਲੈ ਇਹਦੇ ਉੱਤੇ ਹੀ ਖੜ ਕੇ ਫੋਟੋ ਖਿਚਾ। ਚਾੜ੍ਹ ਇਹਦੇ ਉੱਤੇ ਕਿਸੇ ਨਾ ਕਿਸੇ। ਇੱਥੇ ਕੁ ਲਾ ਲਾ ਤੂੰ।
ਆਏ ਹਾਏ ਹਾਏ।
ਓਹੋ, ਬਸ।
ਦੇਖੀਏ ਅੱਜ ਸਤਲੁਜ।
ਲੈ ਸਕਦਾ ਮੈਂ?
ਮੇਰੀ ਤਾਂ ਸ਼ੂਟ ਤਾਂ ਨਹੀਂ ਹੋਣਾ।
ਇੱਥੇ ਇੱਥੇ ਤੱਕ ਆ ਜਾਂਦਾ ਇਹ।
ਕਿਹੜਾ ਪਾਣੀ?
ਆਹਾ ਜਿਹੜਾ ਪਾਣੀ ਆ, ਇੱਥੇ ਇੱਥੇ ਤੱਕ ਚੜ੍ਹਿਆ ਆਉਂਦਾ।
ਅੱਛਾ।
ਕਦੇ ਕਦੇ ਤਾਂ।
ਠੀਕ ਹੈ। ਹੁਣ ਤਾਂ ਬਹੁਤ ਥੱਲੇ ਚੱਲੀ ਜਾਂਦਾ।
ਹੁਣ ਤਾਂ ਬਾਹਲੀ ਥੱਲੇ, ਫਿਰ ਹੁਣ ਮੀਂਹਾਂ ਦੇ ਦਿਨਾਂ 'ਚ ਆਊਗਾ।
ਇਹ ਦੁਬਾਰਾ ਜੂਨ ਜੁਲਾਈ ਚ ਜਦੋਂ ਮੀਂਹ ਪੈਂਦੇ ਆ, ਉਦੋਂ ਫਿਰ ਤਾਂ ਏਰੀਆ ਵੀ ਕਵਰ ਕਰ ਜਾਂਦਾ ਹੋਊ ਇਹ।
ਤਾਰ ਤਾਂ ਹੀ ਲਾਈ ਹੋਈ। ਕਿਹੜਾ?
ਇੱਧਰਲਾ ਆਹ।
ਸਾਰਾ ਭਰ ਜਾਂਦਾ।
ਅੱਛਾ।
ਪੂਰਾ ਫੁੱਲ ਇਹ ਨਹੀਂ ਕੁਛ ਛੱਡਦਾ। ਨਿਰਾ ਰੇਤਾ।
ਹੂੰ।
ਲੈ ਜਾ ਜੀ, ਲੈ ਕੇ ਜਾਣਾ ਭਰ ਕੇ।
ਇੱਥੋਂ ਨੇੜੇ ਰਹਿ ਮਾੜਾ ਜਿਹਾ।
ਉਤਰਿਆ ਥੱਲੇ।
ਆ ਫੜੀਂ ਫੋਨ।
ਚੱਲਣ ਦੇ ਆਈਂ।
ਚੱਲੀ ਜਾਂਦੇ ਕੋਈ ਨੀ। ਸਟੈਂਡ ਭੁੱਲਿਆ ਸੀ, ਸਟੈਂਡ ਫੜਦੇ ਤਾਂ ਵਧੀਆ ਸੀ।
ਕੋਈ ਗੱਲ ਨਹੀਂ, ਖੜ ਜਾ ਫਿਰ ਇੱਕ ਮਿੰਟ। ਆ ਜਾ। ਉਤਰਿਆ। ਲਓ ਵੀ ਮਾਨਸੇ ਵਾਲਾ ਕਹਿੰਦੇ ਸਤਲੁਜ ਦੇ ਕੰਢੇ ਲਿਆਂਦਾ ਅੱਜ।
ਆ ਦੇਖ ਸੰਗਤ ਜੀ, ਬਰੇਤੀ, ਅਸਲੀ ਬਰੇਤੀ ਇਹ ਹੈ, ਬਿਨਾਂ ਮਿਲਾਵਟ ਹੈ। ਇਹ ਆਉਂਦੀ ਆ 100-100 ਰੁਪਏ ਉਧਰ ਜਦੋਂ ਚੱਲ ਜਾਂਦੀ ਹੈ।
ਸਹੀ ਗੱਲ ਆ।
ਪਾਣੀ ਤਾਂ ਇਹਦਾ ਕਿਹੜਾ ਪੀਣ ਵਾਲਾ ਹੋਊ ਹਨਾ?
ਕਿਹਦਾ?
ਇਹਦਾ।
ਨਹੀਂ ਯਾਰ, ਪਾਣੀ ਤਾਂ
ਪੀਣ ਵਾਲਾ ਤਾਂ ਹੈ ਨਹੀਂ ਪਾਣੀ।
ਜਮਾ ਹੀ ਨਹੀਂ।
ਇਹਤੇ ਰੋਕ ਲਾਈ ਹੋਈ ਹੈ ਜਿਹੜੀ ਇਹਦੀ ਆਪਾਂ ਮਾਈਨਿੰਗ ਕਰ ਨਹੀਂ ਸਕਦੇ।
ਉਹ ਦੇਖੋ, ਐਸਾ ਹੀ ਲੋਕ ਇਹਦੇ ਵਿੱਚ ਕੁਛ ਨਾ ਕੁਛ ਸਿੱਟੀ ਜਾਂਦੇ ਆ। ਤੇਰੇ ਸਾਹਮਣੇ ਆ।
ਕਰਦੇ ਉਹ ਬਾਈ ਨੂੰ ਵੀ ਕਵਰ ਕਰਦੇ, ਜਿਹੜਾ ਵਿੱਚ ਮੱਥਾ ਟੇਕਣਾ ਹੈ।
ਉਹ ਦੇਖੋ ਜੀ, ਇਹ ਪਾਊਗਾ ਰਾਖ ਹੁਣ ਇਹ 'ਚ।
ਉਹ ਸਿੱਟੀ। ਉਹਨੂੰ ਕਰਦੇ ਨੇ।
ਆਹ ਦੇਖੋ, ਇਹ ਤਾਂ ਸਵਾਦ ਹੀ ਬਹੁਤ ਆ ਬਾਬੇ।
ਆਹ ਠੰਡਾ ਠੰਡਾ ਪਾਣੀ।
ਓਏ ਆਹ ਫੜ ਓਏ, ਬਣਾ ਇੱਧਰ ਫੜ।
ਅੱਛਾ। ਪਾਣੀ ਠੰਡਾ ਵੀ ਬਹੁਤ ਆ।
ਤੂੰ ਕਹਿੰਦਾ ਡੂੰਘਾ ਵਾ, ਇਹਦਾ ਕੋਈ ਡੂੰਘਾ ਨਹੀਂ।
ਡੂੰਘਾ ਤਾਂ ਨਹੀਂ ਹੈਗਾ।
ਦੇਈ ਚੱਲ ਗੇੜੇ ਤੇ। ਹਨਾ?
ਡੂੰਘਾ ਤਾਂ ਨਹੀਂ ਹੈਗਾ ਇੰਨਾ।
ਆਹ ਕੀ ਪਿਆ ਹੈ?
ਇਹਦਾ ਬੰਬ।
ਆਹੋ, ਪੜਾਕਿਆਂ ਦਾ ਪਿਆ।
ਇਹ ਥੱਲੇ ਵੀ ਕੁਛ ਨਾ ਕੁਛ ਹੋ ਸਕਦਾ, ਇਹੋ ਜਿਹੀ ਚੀਜ਼ ਨੂੰ ਹੱਥ ਨਹੀਂ।
ਹਾਂ, ਹੱਥ ਨਹੀਂ ਲਾਉਣਾ ਆਪਾਂ। ਪਾਣੀ 1 ਫੁੱਟ ਫੁੱਟ ਹੋਊਗਾ ਹਨਾ ਇੱਥੇ?
ਆਪਣਾ ਬੈਗ ਤਾਂ ਨਹੀਂ ਕੁਛ ਖਸਕਾ ਕੇ?
ਨਾ, ਇੱਥੇ ਤਾਂ ਕੀ ਖਸਕਾਉਣਾ ਕਿੱਥੋਂ।
ਬਾਬੂ, ਇੱਥੇ ਤਾਂ ਯਾਰ ਪੈ ਜੇ ਹਨਾ ਵਿੱਚ ਜਾ ਕੇ।
ਹੋਰ ਉਹਦਾ ਯਾਰ ਪਾਣੀ ਤਾਂ ਬਹੁਤ ਵਧੀਆ।
ਨਾਈਏ ਅੱਜ ਹੈ।
ਲਿਆਉਣੀ ਸੀ ਵਰਦੀ ਨਹਾਉਣ ਵਾਲੀ ਹਨਾ। ਉਹ ਦੇਖੋ ਦੂਰ ਦੂਰ ਤੱਕ ਐਂ ਲੱਗਦਾ ਜਿਵੇਂ ਕਿੰਨਾ ਹੀ ਪਾਣੀ ਚੜਿਆ ਹੁੰਦਾ, ਪਰ ਨੀਚੇ ਬਰੇਤੀ ਇੰਨੀ ਕੁ ਹੈ।
ਇੱਧਰ ਨੂੰ ਡੂੰਘਾ ਹੁੰਦਾ ਜਾਂਦਾ।
ਹਾਂ, ਪਾਣੀ ਡੂੰਘਾਈ ਵੱਲ ਜਾਈ ਜਾਂਦਾ ਇੱਧਰੋਂ।
ਐ ਸਾਫ ਹੁੰਦਾ।
ਹਾਂ, ਦਿਸਦਾ ਵੀ ਕਿੱਥੋਂ ਤੱਕ ਹੈਗੀ ਆ ਇਹਦੀ ਸਤ੍ਹਾ, ਪਰ ਇੱਧਰ ਮਿੱਟੀ ਜੀ ਮਿਕਸ ਹੈ ਵਿੱਚ ਹਨਾ, ਜਿਹੜੀ ਬਰੇਤੀ ਆ ਅਸਲੀ ਉਹ ਇੱਧਰ ਨੁੱਕਰ ਤੇ ਰਹਿ ਗਈ। ਨਾ ਦੇਖੋ।
ਰਹਿਣ ਦੇ, ਇੱਧਰ ਨਹੀਂ ਜਾਂਦੇ।
ਇੱਧਰ ਜ਼ਿਆਦਾ ਡੂੰਘਾ। ਹਾਂ,
ਇੱਥੇ ਤਾਂ ਦੀਂਹਦਾ ਵੀ ਨਹੀਂ ਕੁਛ।
ਇੱਥੇ ਤਾਂ ਇਹਦੀ ਸਤ੍ਹਾ ਦਿਖਦੀ ਨਹੀਂ। ਪਰ ਇੱਕ ਗੱਲ ਆ, ਨਹਾਉਣ ਨੂੰ ਵਧੀਆ, ਜਿਹਨੇ ਤੈਰਨਾ ਸਿੱਖਣਾ ਉਹ।
ਪੰਜ ਹੈ ਨਾ ਆਪਣੇ, ਪੰਜ ਦਰਿਆ ਨੇ।
ਹਾਂ, ਪੰਜ।
ਸੱਤ ਸੀਗੇ ਪਹਿਲਾਂ।
ਆ ਜਦੋਂ ਸਾਂਝਾ ਪੰਜਾਬ ਸੀ ਉਦੋਂ ਸੱਤ ਸੀ, ਹੁਣ ਪੰਜ ਰਹਿ ਗਏ। ਪੰਜ ਚੋਂ ਵੀ ਹੁਣ ਤਾਂ ਘਟ ਗਏ, ਢਾਈ ਰਹਿ ਗਏ। ਆਪਾਂ ਨੂੰ ਤਾਂ ਢਾਈ ਆਇਆ ਸੀ। ਇੱਕ ਟਾਈਮ ਐਸਾ ਸੀ ਜਦੋਂ ਦੇਖ ਲੈ ਇਹਨੇ ਇੰਨਾ ਉੱਚਾ ਚੱਲਣਾ ਸੀਗਾ। ਤੇ ਹੁਣ ਤਾਂ ਸਤਿ ਸ੍ਰੀ ਅਕਾਲ ਹੋਈ ਪਈ ਆ। ਆਹ ਆਈਲੈਂਡ ਬਣਿਆ ਪਿਆ ਵਿਚਾਰੇ, ਕਿਵੇਂ ਘਾਹ ਘੂਹ ਉੱਗਿਆ ਪਿਆ।
ਸਹੀ ਗੱਲ।
ਜੇ ਇੱਕ ਛੱਲ ਆਉਂਦੀ ਆ, ਤੂੰ ਆ ਦੇਖ, ਆਪਾਂ ਨੂੰ ਕੋਈ ਬਚਣ ਦਾ ਚਾਂਸ ਹੈਗਾ?
ਕੋਈ ਚਾਂਸ ਨਹੀਂ ਬਾਬੇ।
ਹੈਂ?
ਇਹ ਪਾਣੀ ਵੀ ਇੱਕਦਮ ਹੀ ਚੜ੍ਹਦਾ ਇੱਥੇ, ਪਤਾ ਨਹੀਂ ਲੱਗਦਾ ਵੀ ਕਦੋਂ ਚੜ੍ਹ ਗਿਆ ਪਾਣੀ। ਇੱਥੇ ਤਾਂ ਸਾਫ਼ ਆ, ਦੇਖੀਂ ਪਾਣੀ।
ਇੱਧਰ ਸਾਫ਼ ਆ, ਜਿਵੇਂ ਜਿਵੇਂ ਜਾਈ ਜਾਏਗਾ ਅੱਗੇ ਡੂੰਘਾਈ ਜਾਈ ਜਾਊਗੀ। ਆ ਦੇਖੋ, ਆ ਇਹਦੇ ਵਿੱਚ ਹੁਣ ਬਰੇਤੀ ਤਾਂ ਹੁਣ ਦੇਖ ਅੱਡ ਨਿਕਲੀ ਪਈ ਹੈ।
ਹਾਂ।
ਤੇ ਮਿੱਟੀ ਅੱਡ ਹੋਈ ਪਈ ਆ।
ਸਹੀ ਗੱਲ ਆ ਯਾਰ।
ਜਿਵੇਂ ਆ ਮਿੱਟੀ ਵਿੱਚ।
ਇਹ ਉਹ ਜਿਵੇਂ ਅੰਗਰੇਜ਼ ਜੇ ਲੱਭਦੇ ਹੁੰਦੇ ਸ਼ੰਖ ਜੇ, ਉਹ ਨਹੀਂ ਲੱਭਦੇ ਆਪਾਂ ਨੂੰ।
ਇਹਦੇ ਵਿੱਚ
ਹੈਂ?
ਇਹ ਤਾਂ
ਇਹਦਾ ਮੂਵੀ ਨਹੀਂ ਹੈਗੀ।
ਬਹੁਤਾ ਪਾਣੀ ਇੱਥੇ ਤਾਂ ਬਹੁਤ ਸੋਹਣਾ ਸਾਫ਼ ਦਿਸਦਾ। ਤੇ ਐ ਨਹੀਂ ਪਤਾ ਲੱਗ ਰਿਹਾ ਪਾਣੀ ਕਿੱਧਰੋਂ ਆ, ਕਿਵੇਂ ਆ ਜਾਂ
ਦੇਖੀਂ ਇੱਥੇ ਕਿੰਨਾ ਠੰਡਾ ਹਨਾ।
ਹਾਂ। ਗਾਹਾਂ ਗਾਹਾਂ ਜਾਈ ਜਾਵਾਂਗੇ ਡੂੰਘਾਈ ਵੱਲ।
ਓਏ ਮਰ ਜੇ, ਉੱਤੇ ਬੈਗ ਵੀ ਪਿਆ।
ਉਹ ਕੋਈ ਨਹੀਂ, ਬੈਗ 'ਚ ਕਿਹੜਾ ਸੋਨਾ ਪਿਆ। ਲੈ ਬਈ, ਇੱਥੇ ਤਾਂ ਡੂੰਘਾਈ ਆ ਦੇਖ।
ਰਹਿਣ ਦੇ, ਆ ਜਾ, ਆ ਜਾ। ਮੁੜਿਆ ਇੱਕਦਮ ਹੀ ਥੱਲੇ ਹੋ ਜਾਣਾ ਇਹਨੇ। ਕੁਛ ਨਹੀਂ ਪਤਾ ਇਹਦਾ। ਕਾਹਨੂੰ ਐਵੇਂ ਸਿਆਪਾ ਲੈਣਾ।
ਸਾਈਡ ਤੇ ਨਾ ਇੱਕ ਬਟਨ ਚਿੱਟੇ ਰੰਗ ਦਾ, ਉਹ 'ਚ
ਹੁਣ ਇੱਥੇ ਫੋਟੋ।
ਚਿੱਟੇ ਜਿਹੇ ਬਟਨ ਤੇ।
ਇੱਧਰ ਖੜ ਧੁੱਪ।
ਕਾਲੀ ਜਿਹੀ ਆਉਂਦੀ ਆ ਵੈਸੇ, ਊਂ ਠੀਕ ਆ।
ਕਾਲੀ ਇੱਧਰ, ਇੱਥੋਂ ਖੜ ਕੇ ਦੇਖ।
ਇੱਥੋਂ ਦਾ ਫਿਰ ਆਊਗੀ। ਇਹ ਤਾਂ ਡੂੰਘਾ। ਹਾਂ। ਚੱਕ ਲੈ, ਮੇਰੀ ਵੀ ਖਿੱਚ।
ਮੱਛੀਆਂ ਫਿਰਦੀਆਂ ਬਹੁਤ ਤਾਂ ਹੋ ਜਾਂਦੀ ਦੇਖ।
ਇੱਧਰ ਹੀ ਰਹਿ, ਖਾਣੇ ਤੇ ਪਾਣੀ ਦੀਂਹਦਾ ਨਹੀਂ ਹੈਗਾ ਆਪਾਂ ਨੂੰ।
ਪਰ ਥੱਲੇ ਜਦੋਂ ਆਪਾਂ ਖੜਦੇ ਆ ਤਾਂ ਇਹ ਦੇਖ, ਬਰੇਤੀ ਨਿਕਲਦੀ ਹੈ ਪੈਰਾਂ ਥੱਲੋਂ ਜਦੋਂ ਆਪਾਂ ਨੀਚੇ ਖੜਦੇ ਆ।
ਖੜ ਜਾ। ਇੱਕ ਉਹ ਆ ਗਿਆ ਤਾਰਨ। ਐ ਪਾਉਂਦਾ ਬਾਬੇ ਗੰਦ ਹੀ।
ਲੋਕ ਬਹੁਤ ਕੁਝ ਤੈਰਦੇ ਆ।
ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਨੇ ਇਹੋ ਜਿਹੀਆਂ ਜਿਹੜੀਆਂ ਬਹੁਤ ਕੀਮਤੀ ਆ, ਪਰ ਲੋਕਾਂ ਨੂੰ ਕੋਈ ਕਦਰ ਨਹੀਂ ਹੈਗੀ ਕੋਈ ਵੀ। ਉਹ ਦੇਖ ਤੇਰੇ ਸਾਹਮਣੇ ਉੱਥੇ ਗੰਦ ਤੈਨੂੰ ਦਿਖਾਉਣਾ ਆ। ਕਿੰਨਾ ਲੋਕੀ ਇਹਦੇ ਵਿੱਚ ਕੀ ਕੁਛ ਸੁੱਟੀ ਜਾਂਦੇ ਆ।
ਸਹੀ ਗੱਲ।
ਧਰਮ ਬਾਬੇ ਆਪਣੀ ਜਗ੍ਹਾ ਆ, ਪਰ ਇਹ ਚੀਜ਼ ਕੁਦਰਤ
ਕੁਦਰਤ ਦੇ ਉਹਨਾਂ ਨੂੰ ਸਰੋਤਾਂ ਨੂੰ ਖਰਾਬ ਕਰਨਾ, ਇਹ ਕਿਹੜਾ ਧਰਮ ਸਿਖਾਉਂਦਾ, ਮੈਨੂੰ ਤਾਂ ਆਪ ਨੀ ਸਮਝ ਆਉਂਦੀ।
ਇਹ ਕਿਤੇ ਕਿਤੇ ਆਪਣੇ ਪੰਜਾਬ ਦੇ ਵਿੱਚੋਂ ਹੀ ਲੰਘਦੇ ਇੰਨੇ ਵਧੀਆ ਦਰਿਆ।
ਹਾਂ।
ਕਿਵੇਂ ਲਹਿਰਾਂ ਛੱਡੀਆਂ ਹੋਈਆਂ ਨੇ।
ਇਹਦਾ ਪਾਣੀ ਇੱਥੋਂ ਉਤਰਿਆ ਹੋਇਆ ਦੇਖ।
ਹੈਂ?
ਉਤਰਿਆ ਹੋਇਆ ਪਾਣੀ।
ਇਹ ਹਾਂ। ਦਿਲ ਬਹੁਤ ਲੱਗਦਾ ਵਾ, ਠੰਡਾ 'ਚ ਬਹੁਤ ਦਿਲ ਲੱਗਦਾ। ਜਿਹੜਾ ਬੰਦਾ ਦੁਖੀ ਹੈ ਨਾ, ਇੱਥੇ ਆਵੇ।
ਹਾਂ। ਜਿਹਨੂੰ ਇਕੱਲਤਾ ਪਸੰਦ ਆ, ਮੈਂ ਕਹਿੰਦਾ ਇੱਥੇ ਆ ਕੇ ਬੈਠ ਜੇ, ਹਨਾ? ਹਲਕਾ ਹਲਕਾ ਪਾਣੀ ਫੁੱਟ ਕੁ ਡੂੰਘਾਈ ਦੇ ਵਿੱਚ ਹੈ, ਚਾਹੇ ਤੁਸੀਂ ਸਾਰਾ ਇਹ ਦਰਿਆ ਪਾਰ ਕਰ ਜਾਓ।
ਗਾਹਾਂ ਜਾ ਕੇ ਨਾ ਇਹਦੇ ਵਿੱਚ, ਇੱਕ ਗਾਹਾਂ ਲੁਧਿਆਣੇ ਤੋਂ ਬੁੱਢਾ ਨਾਲਾ ਪੈਂਦਾ, ਬਹੁਤ ਗੰਦਾ ਕਾਲਾ ਪਾਣੀ।
ਹਾਂ। ਏਦੂੰ ਅੱਗੇ ਗਾਹਾਂ ਇੱਧਰ ਜਾ ਕੇ, ਹਾਂ, ਐਂ ਜਦੋਂ ਕ੍ਰਾਸ ਹੁੰਦੇ ਆ ਤਾਂ ਬੁੱਢਾ ਨਾਲਾ ਇਹਦੇ ਵਿੱਚ ਡਿੱਗਦਾ ਸਤਲੁਜ ਦੇ।
ਸਾਰਾ ਵਿੱਚ ਡਿੱਗਦਾ, ਕੋਈ ਫੈਕਟਰੀਆਂ।
ਅੱਛਾ।
ਚੱਲਿਆ ਵੀ ਸੀ ਮੂਵਮੈਂਟ ਪਰ ਕੋਈ।
ਆਹ ਦੇਖੋ, ਇੱਥੇ ਪਾਣੀ ਕਿੰਨਾ ਉੱਪਰ ਚੱਲਿਆ ਹੋਇਆ ਤੇ ਕਿੰਨਾ ਤੇਜ਼ ਵੀ ਇੱਥੇ ਵਹਾਅ ਦੇ, ਹਨਾ? ਵਹਾਅ ਪੂਰਾ ਤੇਜ਼ ਆ ਪਾਣੀ ਦਾ ਤੇ ਡੂੰਘਾ ਵੀ ਹੈਗਾ ਇੱਥੇ।
ਚਾਹੇ ਯਾਰ ਕੁਝ ਕਰ ਲੈ, ਪਾਣੀ ਤਾਂ ਦੇਖ ਤਾਂ ਸਹੀ।
ਇੱਕ ਪਰੀ ਇੱਕ ਉਹ ਚੂੜੀ, ਕਿੰਨਾ ਪਾਣੀ ਸਾਫ਼ ਆ ਬਈ, ਕਿਆ ਬਾਤ ਹੈ।
ਕੰਚ ਆ, ਕੰਚ ਆ, ਗਾਹਾਂ ਨਾ ਜਾਈਂ ਕੰਨੀ ਤੇ।
ਹਾਂ, ਇੱਥੇ ਡੂੰਘਾ।
ਆਹ ਜਿਹੜੀ ਤੈਨੂੰ ਮੈਂ ਦੱਸਦਾ ਸੀ ਗੱਲ।
ਅੱਛਾ, ਆਹ ਲੋਕ ਜਿਹੜਾ ਮੱਥਾ ਟੇਕਦੇ ਆ। ਆਹ ਦੇਖੋ ਕਿਵੇਂ ਲੋਕਾਂ ਨੇ ਗੰਦ ਸੁੱਟਿਆ, ਨਾਰੀਅਲ, ਫੁੱਲ, ਪਤਾ ਨਹੀਂ ਕੀ ਕੁਛ ਸੁੱਟੀ ਜਾਂਦੇ ਰਹਿੰਦੇ ਇੱਥੇ।
ਆਹ ਜਿਹੜਾ ਏਰੀਆ ਇਹ ਥੋੜ੍ਹਾ ਜਿਹਾ ਸਾਈਡ ਤੇ ਆ ਗਿਆ, ਇੱਥੇ ਪਾਣੀ ਪੂਰਾ ਤੇਜ਼ ਚੱਲਦਾ ਨੁੱਕਰ ਤੇ। ਤੇ ਆਹ ਵਿਚਾਲਾ ਉੱਚਾ ਗਾ, ਇੱਥੇ ਬਰੇਤੀ ਦਾ ਢੇਰ ਲੱਗਿਆ ਪਿਆ। ਐਵੇਂ ਹੀ ਉੱਪਰ ਜਾ ਕੇ ਆ। ਹਾਂ, ਮੌਸਮ ਦਾ, ਗਰਮੀ ਦਾ ਨਹੀਂ ਪਤਾ ਲੱਗ ਰਿਹਾ। ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ।
ਤੂੰ ਇੱਥੇ ਕਹਿੰਦਾ ਸੀ ਡੂੰਘਾ ਵਾ।
ਹਾਂ, ਮੈਂ ਤੈਨੂੰ ਆਹ ਜਗ੍ਹਾ ਤੇ ਡੂੰਘਾ ਕਿਹਾ ਸੀ। ਇੱਥੋਂ ਪਾਣੀ ਰੜਾਣ ਦੇ ਵਿੱਚ ਆ, ਤੇਜ਼ ਬਹੁਤ ਚੱਲ ਰਿਹਾ, ਦੇਖ।
ਡੂੰਘਾ ਹੋ ਸਕਦਾ, ਇੱਧਰ ਨੂੰ ਨਾ ਜਾਵਾਂ।
ਦੇਖ ਤਾਂ ਲਈ ਤਾਂ, ਡੂੰਘਾ ਤਾਂ ਹੈਗਾ, ਹੈਗਾ।
ਰਹਿਣ ਦੇ, ਰਹਿਣ ਦੇ।
ਹੈਗਾ, ਹੈਗਾ। ਹਾਂ, ਰੇਕ ਜਿਹੀ ਦੇ ਵਿੱਚ ਹੀ ਬੈਠ ਜਾਂਗੇ।
ਆਹ ਕਿਸੇ ਨੇ ਭਾਈ ਫਰੇਮ ਸਿੱਟਿਆ।
ਕੀ ਪਤਾ ਕਿਹਦੀ, ਕਿਸੇ ਦੀ ਫੋਟੋ ਮਚਾ ਸਿੱਟਤੀ ਹੋਈ ਚੱਕ।
ਬਾਬੇ ਦੀ ਹੋਣੀ ਆ ਵਿਚਾਰੇ ਦੀ।
ਪਤਾ ਨਹੀਂ ਬਾਬੇ ਦੀ ਕਿ ਕਿਹਦੀ ਹੈ। ਮੈਨੂੰ ਐਂ ਲੱਗਦਾ ਜਿਵੇਂ ਜਿਵੇਂ ਸ਼ਹਿਰ ਦੇ ਨਾਲ ਲੱਗਦਾ, ਉੱਥੇ ਜ਼ਿਆਦਾ ਇਹਦੇ ਵਿੱਚ ਗੰਦ ਸੁੱਟਦੇ ਹੋਣਗੇ ਲੋਕ।
ਸ਼ਹਿਰ ਦਾ ਗੰਦ ਆ ਦੇਖ ਇੱਥੇ ਮਰਜ਼ੀ ਉਹ ਕਰੀ ਜਾਣ।
ਸਹੀ ਹੈ, ਪਾਣੀ ਸੱਚੀ ਮੁੱਚੀ ਬਹੁਤ ਸਾਫ਼ ਹੈ।
ਜਦੋਂ ਆਪਾਂ ਝਨਾਅ ਤੇ ਗਏ ਸੀ, ਝਨਾਅ ਦਰਿਆ ਤੇ ਉੱਥੇ।
ਉੱਥੇ ਵੀ ਹੈਂ?
ਕਿਹੜੀ ਜਗ੍ਹਾ ਸੀ ਉਹ? ਕਿੱਥੇ ਗਏ ਸੀ ਆਪਾਂ? ਮਨਾਲੀ?
ਮਨਾਲੀ, ਰੋਹਤਾਂਗ ਪਾਸ।
ਉਦੋਂ ਵੀ ਉਹ ਤੋਂ ਘੱਟ ਆ, ਪਰ ਉਹ ਤਾਂ ਬਾਹਲਾ
ਉਹ ਤਾਂ ਜ਼ਿਆਦਾ ਸਾਫ਼ ਸੀ, ਉਹ ਤਾਂ ਡੂੰਘਾਈ ਦਾ ਵੀ ਦਿਸਦਾ ਸੀ ਵੀ ਇੱਥੇ ਇੰਨੀ ਡੂੰਘੀ ਹੈ, ਇੱਥੇ ਨਹੀਂ ਪਤਾ ਲੱਗਦਾ, ਪਰ ਇੰਨਾ ਨੀਚੇ ਬਰੇਤੀ ਹੈ ਨਾ ਸੰਘਣੀ।
ਯਾਰ, ਉਹੀ ਰੇਤਾ।
ਉਹੀ ਰੇਤਾ, ਇਹੀ ਨਿਕਲਦਾ ਹੋਰ। ਇਹੀ ਤਾਂ ਹੈਗਾ। ਹੁਣ ਆਪਾਂ ਭਰ ਕੇ ਇੱਥੇ ਟਰਾਲੀ ਲਿਆਈਏ, ਨਜਾਇਜ਼ ਮਾਈਨਿੰਗ ਹੀ ਹੋਈ ਆਪਣੀ। ਸਰਕਾਰੀ ਪ੍ਰਾਪਰਟੀ ਹੈ ਇਹ।
ਮੱਛੀ ਨਹੀਂ ਹੈ ਨਾ ਇੱਥੇ ਲੈ।
ਮੱਛੀਆਂ ਉੱਧਰ ਡੂੰਘਾਈ ਦੇ ਵਿੱਚ ਹੈਗੀਆਂ, ਘੱਟ ਨਹੀਂ, ਉੱਧਰ ਹੈਗੀਆਂ। ਆਹ ਯਾਰ ਬਹੁਤ ਵਧੀਆ ਚੀਜ਼ ਆ।
ਜਿਹੜਾ ਇੱਕ ਮੂਵੀ ਦੇਖਿਆ ਇੰਟਰਸਟੈਲਰ ਦਾ?
ਹਾਂ।
ਉਹ ਚ ਹੁੰਦਾ ਐਵੇਂ ਦਾ ਸੀਨ।
ਏਦਾਂ।
ਧਰਤੀ ਆ, ਗ੍ਰਹਿ ਹੁੰਦਾ ਪਾਣੀ ਵਾਲਾ, ਐਂ ਫਿਰਦੇ ਹੁੰਦੇ ਆ।
ਠੀਕ, ਇੱਥੇ ਖੜਾ, ਤੇਰੀ ਫੋਟੋ ਕਰਾਂ। ਨਾ, ਜ਼ਿਆਦਾ ਕਾਲੀ ਆ।
ਰੇਤਾ ਥੱਲੇ ਲੈ ਆਈ ਜਾਂਦਾ।
ਪੈਰ ਖਿੱਚੀ ਜਾਂਦਾ ਨਾ ਥੱਲੋਂ ਰੇਤੇ ਦੇ, ਜਿਹੜਾ ਆਪਣੇ ਪੈਰ ਰੱਖੇ ਹੋਏ ਨੇ, ਬਰੇਤੀ ਹਟੀ ਜਾਂਦੀ ਹੈ ਤੇ ਥੱਲੇ ਥੱਲੇ ਜਾਈ ਜਾਂਦੇ ਆਪਾਂ। ਤਾਂ ਕਹਿੰਦੇ ਜਦੋਂ ਸਮੁੰਦਰ 'ਚ ਪਾਣੀ ਆਉਂਦਾ ਪਤਾ ਨਹੀਂ ਲੱਗਦਾ। ਬਸ 2 ਮਹੀਨੇ ਤੱਕ ਇਹੀ ਤੇਜ਼ ਹੋ ਜਾਣਾ ਵਹਾਅ, ਤੇ ਇਹ ਜਿਹੜਾ ਇੰਨਾ ਸਾਫ਼ ਪਾਣੀ ਦਿਸਦਾ ਹੁਣ, ਉਦੋਂ ਬਾਅਦ ਇਹਦੇ ਵਿੱਚ ਮਿੱਟੀ ਮੁੱਟੀ ਕਿੰਨਾ ਹੀ ਕੁਝ ਮਿਲ ਜੂਗਾ।
ਨਹੀਂ, ਆਪਾਂ ਇੱਥੋਂ ਆ ਨਹੀਂ ਸਕਦਾ ਪਾਣੀ।
ਇੱਥੇ ਤਾਂ ਨਹੀਂ ਆ ਸਕਦੇ ਉਹਨਾਂ ਮਹੀਨਿਆਂ ਦੇ ਵਿੱਚ। ਉੱਥੋਂ ਤਾਂ ਆਪਾਂ ਉਹ ਜਿਹੜਾ ਉੱਥੇ ਬਣਿਆ ਹੋਇਆ ਬੰਨ੍ਹ, ਉੱਥੋਂ ਤੱਕ ਹੀ ਆ ਬਸ ਕੱਚਾ ਆ। ਤਾਂ ਹੀ ਤਾਂ ਲਾਇਆ ਵੀ ਪਾਣੀ ਖੋਰ ਕੇ ਉੱਧਰ ਨਾ ਜਾਵੇ।
ਪਲਾਸਟਿਕ ਦਾ ਕੁਛ ਹੋਊ। ਪਲਾਸਟਿਕ ਦਾ ਕੁਛ ਹੋਊਗਾ।
ਇਹੋ ਜਿਹੀਆਂ ਚੀਜ਼ਾਂ ਸੁੱਟਦੇ ਆ ਲੋਕ ਇੱਥੇ। ਉਰੇ ਆ ਜਾ, ਤੈਨੂੰ ਦਿਖਾਵਾਂ।
ਕੀ ਹੈ ਇਹ? ਕੀ ਲੱਭ ਲਿਆ ਤੈਨੂੰ? ਡਮਰੂ ਹੈਂ?
ਚਿਲਮ ਜਿਹੀ ਲੱਗਦੀ ਆ ਮੈਨੂੰ ਤਾਂ।
ਚਿਲਮ ਜਿਹੀ ਵਾਲਾ ਕੀ
ਕਦੇ ਐਂ ਜੀ ਕਰਦਾ ਵੀ ਇਹਨੂੰ ਸਾਫ਼ ਕਰ ਦਈਏ ਆਪਾਂ ਸਾਰੇ ਨੂੰ।
ਤੂੰ ਕਿਹੜਾ ਬਾਹਰ ਸੁੱਟਤਾ ਵੀ ਪਾਣੀ ਵਿੱਚ ਸੁੱਟਤਾ।
ਹੋਰ ਕੋਈ ਖਿਲਾਰੇ ਦਾ ਚਲਿਆ ਗਿਆ। ਇਹ 'ਚ ਪਹਿਲਾਂ ਕਿਸ਼ਤੀ ਆ, ਜਿਹੜਾ ਪੁਲ ਆ ਨਾ, ਪਹਿਲਾਂ ਪੁਲ ਨਹੀਂ ਸੀ ਹੁੰਦਾ, ਉਹ ਜਿਹੜਾ ਬਣਿਆ ਹੋਇਆ।
ਅੱਛਾ, ਉਹ ਸਾਹਮਣੇ ਵਾਲਾ।
ਹਾਂ।
ਠੀਕ ਹੈ।
ਇਹ ਹੁਣੇ ਹੀ ਬਣਵਾਇਆ ਸੀ, ਮਤਲਬ 6-7 ਕੁ ਸਾਲ ਪਹਿਲਾਂ। ਇਹ ਕਿਸ਼ਤੀ ਨਾਲ ਹੀ ਜਾਂਦੇ ਹੁੰਦੇ ਸੀ ਲੋਕ ਇੱਧਰ ਉੱਧਰ।
ਠੀਕ ਹੈ।
ਕਿਉਂਕਿ ਇੱਧਰਲਾ ਜਮਾਂ ਹੀ ਕੱਟ
ਇੱਥੇ ਖੜ੍ਹ, ਤੇਰੀ ਫੋਟੋ ਖਿੱਚਾਂ, ਇੱਥੇ ਸਹੀ ਫੋਟੋ। ਇੱਥੇ ਵਧੀਆ ਫੋਟੋ ਆਉਂਦੀ ਹੈ, ਛਾਂ ਹੋ ਗਈ ਨਾ।
ਐਂ ਖਿੱਚੀ ਯਾਰ।
ਚੱਕ ਲੈ, ਮੈਨੂੰ ਵੀ ਕਰ ਦੇ ਕਲਿੱਕ। ਹੱਥ ਸਾਫ਼ ਕਰ ਲਈ ਬਰੇਤੀ ਵਾਲਾ।
ਹੱਥ ਸਾਫ਼ ਹੀ ਆ। ਹਾਂ ਓਏ। ਚੱਲ ਆ ਜਾ। ਦੇਖੋ ਜੀ ਦਰਿਆ।
ਯਾਰ, ਇੱਕ ਹੋਰ ਗੱਲ ਆ, ਤੂੰ ਆਹ ਪਰ ਹੁਣ ਇੱਥੇ ਮਿੱਟੀ ਦਿਖਦੀ ਆ, ਇਹ ਨੀਚੇ ਬਰੇਤੀ ਆ, ਉੱਪਰ ਪਤਲੀ ਸਤ੍ਹਾ ਤਾਂ ਮਿੱਟੀ ਦੀ ਆ।
ਇਹ ਜਿਹੜਾ ਛਣ ਛਣ ਜਿਹੜਾ ਰੇਤਾ ਨਾ ਕਿਨਾਰਿਆਂ ਤੇ ਲੱਗਿਆ।
ਇਹ ਥੱਲੋਂ ਬਰੇਤੀ ਦਾ ਦੇਖ। ਹਾਂ। ਦੇਖ ਲਈ ਹੈਂ, ਆਪਾਂ ਨੂੰ ਲੱਗ ਰਿਹਾ ਵੀ ਇੱਥੇ ਮਿੱਟੀ ਪਈ ਹੈ, ਤੇ ਪਤਲੀ ਪਰਤ ਮਿੱਟੀ ਦੀ ਬਣੀ ਹੋਈ ਹੈ ਤੇ ਨੀਚੇ ਬਰੇਤੀ ਭਾਰੀ ਹੁੰਦੀ ਹੈ, ਉਹ ਨੀਚੇ ਆ।
ਸਹੀ ਗੱਲ ਆ।
ਇੱਧਰ ਡੂੰਘਾਈ ਚਲਾਂਗੇ ਨਾ, ਇੱਥੇ ਡੂੰਘਾਈ ਆ ਗਈ।
ਹੋਰ ਇੱਧਰ ਰਹਿਣ ਦੇ ਜਾਣ ਉਧਰ। ਠੰਡਾ ਪਾਣੀ।
ਸਹੀ ਤਾਂ ਹੈਗਾ ਪੂਰਾ। ਡੂੰਘਾਈ ਇੱਥੇ ਬਾਈ, ਨਹਾਉਣ ਦਾ ਤਾਂ ਸਵਾਦ ਆ।
ਸਹੀ ਗੱਲ ਆ, ਹਨਾ? ਹਾਂ।
ਤੈਰਨਾ ਸਿੱਖੀਏ ਯਾਰ। ਮੇਰਾ ਜੀ ਕਰਦਾ ਡੂੰਘਾਈ ਵੱਲ ਜਾਈ ਜਾਵਾਂ, ਜਾਈ ਜਾਵਾਂ।
ਰਹਿਣ ਦੇ ਬਈ, ਉੱਥੇ ਕੱਢਣਾ ਔਖਾ ਉੱਧਰ ਨੂੰ।
ਇੱਥੋਂ ਦੇਖ ਕਿੰਨਾ ਵਿਸ਼ਾਲ ਲੱਗਦਾ ਹਨਾ ਇਹ, ਕਿੰਨਾ ਹੀ ਚੌੜਾ ਲੱਗਦਾ।
ਆ ਜਾ, ਇੱਧਰ ਹੀ ਆ ਜਾ ਓਏ। ਕਿਤੇ ਇਹਨਾਂ ਥੱਲੇ ਆ ਗਈ। ਬਸ ਆਹੀ ਕੁਛ ਆ ਇੱਥੇ। ਲੈ ਇਹਦੇ ਬਣਾ ਕਲੋਜ਼, ਇੱਧਰ ਤੁਰੇ ਜਾਂਦੇ। ਇੱਥੇ ਉਹ ਗਾਹਾਂ ਹੁੰਦੀ ਆ ਮਾਈਨਿੰਗ ਬਹੁਤ।
ਇੱਥੇ ਤਾਂ ਫਿਰ ਰਸਤਾ ਨਹੀਂ ਨਾ ਹੈਗਾ ਚੜ੍ਹਨ ਆਉਣ ਵਾਸਤੇ।
ਹੈਂ? ਹਾਂ। ਆਹ ਕੰਢਿਆਂ ਕੋਲੇ ਨਾ ਸਾਫ਼ ਸਾਫ਼ ਸੋਹਣੀ ਆ ਹਨਾ। ਆਹ ਵੀ ਚੁੱਲ੍ਹਿਆਂ ਨੂੰ ਲਾਉਣ ਵਾਲੀ ਮਿੱਟੀ ਪਾਂਡੂ।
ਅੱਛਾ। ਚਿਕਣੀ ਜਿਹੀ ਹੈ ਨਾ।
ਤੁਹਾਡੇ ਵੱਲ ਹੈਗਾ ਇਹੋ ਜਿਹਾ ਕੋਈ?
ਸਾਡੇ ਵੱਲ ਘੱਗਰ ਦਰਿਆ ਹੈਗਾ, ਉਹਦਾ ਤਾਂ ਪਾਣੀ ਇਦੋਂ ਵੀ ਬਹੁਤ ਸਾਫ਼ ਹੈ ਤੇ ਨਾਲੇ ਬਹੁਤ ਬਹੁਤ ਪਾਣੀ ਸਾਫ਼ ਆ ਉਹਦਾ ਤਾਂ, ਇਹਦੇ ਨਾਲੋਂ ਵੀ ਵੱਡਾ ਦਰਿਆ ਉਹ।
ਇਹਦੇ ਨਾਲੋਂ ਵੀ? ਸੁਣਿਆ ਤਾਂ ਹੈਗਾ ਸੀ ਪਰ ਦੇਖਿਆ ਨਹੀਂ।
52 ਬੁਰਜੀਆਂ ਵਾਲਾ ਪੁਲ ਆ ਉਹਤੇ ਬਣਿਆ ਹੋਇਆ।
ਉਹ ਤੇ?
ਹਾਂ।
ਪੁਰਾਣਾ ਹੋਊਗਾ ਹਨਾ?
ਬਹੁਤ ਪੁਰਾਣਾ। ਉਹਦਾ ਵਿਚਾਰਾ ਮਰਿਆ ਪਿਆ, ਉਹਦੇ 'ਚ ਕੀ ਹੈ।
ਦੇਖ ਲੈ, ਇਹ ਤਾਂ ਪਾਕਿਸਤਾਨ 'ਚ ਜਾਣਾ ਇਹ।
ਹਾਂ, ਇਹ ਗਾਹਾਂ ਪਾਕਿਸਤਾਨ 'ਚ ਜਾਂਦਾ ਇਹ।
ਇਹ ਤਾਂ ਬਸ ਐਂ ਹੋਵੇ, ਕਿਸ਼ਤੀ ਛੱਡੀ ਹੋਵੇ।
ਹਾਂ।
ਨਜ਼ਾਰੇ ਨਾਲ ਬਸ ਨਾਲ ਦੀ ਨਾਲ ਤੁਰਿਆ ਚੱਲੇ ਜਿੱਥੇ
ਵੀ ਜਿੱਥੇ ਜਾਂਦਾ ਜਾਈ ਚੱਲ ਗਏ, ਕੋਈ ਮਰਜ਼ੀ ਮੁਲਕ ਆਈ ਜਾਵੇ।
ਹਾਂ।
ਹੈਂ, ਕੋਈ ਰੋਕ ਟੋਕ ਨਾ ਹੋਵੇ।
ਹੋਰ ਇਹਨੂੰ ਪੂਰਾ ਕਦੇ ਐਕਸਪਲੋਰ ਕਰਾਂਗੇ ਆਪਾਂ। ਪੂਰਾ ਬਣਾਓ ਵੀ ਇੱਥੇ ਇੱਥੋਂ ਜਾਂਦਾ।
ਬੜੀ ਵਧੀਆ ਮਿੱਟੀ ਯਾਰ, ਚਿਕਣੀ ਚਿਕਣੀ ਹੈ।
ਹੈਂ? ਉਹ ਮਿੱਟੀ ਵੀ ਬਣਾ ਹੌਲੀ ਹੌਲੀ ਇੱਧਰ ਨੂੰ ਲਿਆ ਕੇ ਥੱਲੇ।
ਇਹਦੇ ਵਿੱਚ ਬਰੇਤੀ ਤੇ ਮਿੱਟੀ ਸ਼ਾਮਲ ਆ।
ਇੱਧਰ ਕੋਈ ਹੈਗਾ ਸੁੰਨਸਾਨ ਏਰੀਆ।
ਜਮਾਂ ਹੀ ਸੁੰਨ ਪਿਆ। ਸ਼ਾਂਤੀ ਹੈ।
ਘੁੰਮਣ ਫਿਰਨ ਉੱਥੇ ਨਾ, ਜੇ ਉੱਧਰ ਚਲੇ ਜਾਂਦੇ ਆਪਾਂ, ਉੱਥੇ ਨਹੀਂ ਐ ਫਿਰ।
ਅੱਛਾ। ਪਾਣੀਆਂ ਦਾ ਵਹਾਅ ਕੇ ਨਹੀਂ ਰੋਕਿਆ, ਇਹਨੇ ਤਾਂ ਜਿੱਧਰ ਜਾਣਾ ਉੱਧਰ ਹੀ ਜਾਣਾ।
ਕੈਮਰਾ ਪੁੱਠਾ ਕਰ। ਤੇ ਕਿਉਂ ਸੀ ਪੁੱਠਾ ਕਰ ਲੈਣਾ।
ਘੁੰਮਣਾ ਹੀ ਨਹੀਂ ਹੈਗਾ ਇਹਦਾ ਕੈਮਰਾ।
ਓਏ ਐਂ ਦੂਜੇ ਲੋਟ ਕਰ ਲੈਣਾ।
ਅੱਛਾ ਜੀ।
ਹਾਂ, ਹਾਂ।
ਲਓ ਜੀ।
ਲਓ ਜੀ, ਹੁਣ ਇੱਧਰ ਦੇਖ ਲੈ ਸਤਲੁਜ। ਕਹਿੰਦਾ ਸੀ ਨਾ ਸਤਲੁਜ ਦੇ।
ਆਹ ਹੱਥ ਨਾਲ ਇੱਧਰੋਂ ਫੜ ਜਾਂ ਇੱਧਰਲੇ ਪਾਸੇ ਆ ਤੂੰ, ਇੱਧਰਲੇ ਪਾਸੇ ਆ ਤੂੰ, ਨਾਲੇ ਆਹ ਦਿਸੂਗਾ। ਹਲੇ ਵੀ।
ਪਤਾ ਨਹੀਂ ਕਿਹੋ ਜਿਹੀ ਆਊਗੀ। ਬਾਹਲੀ ਕੋਲੋਂ ਇਹ ਨਾ ਆ ਜੇ।
ਦੇਖ ਲਓ ਜੀ ਵਿਊ ਸਾਰਾ ਸਤਲੁਜ ਦਾ, ਤੁਹਾਨੂੰ ਦੱਸ ਰਹੇ ਆਂ ਕਿੰਨਾ ਕੁ ਪਾਣੀ ਹੁਣ ਹੈਗਾ ਇਹਦੇ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਕਿੱਥੋਂ ਤੱਕ ਚੱਲ ਜਾਣਾ ਹੈ। ਉਹ ਪਿੱਛੋਂ ਤੱਕ ਬੜਾ ਪਤਲਾ, ਮਤਲਬ ਥੋੜ੍ਹੇ ਉਹਦੇ ਵਾਲਾ ਸਤਰਾ ਵਾਲਾ ਪਾਣੀ ਚੱਲਦਾ, ਕੋਈ ਜ਼ਿਆਦਾ ਡੂੰਘਾ ਨਹੀਂ ਹੈਗਾ। ਪਰ ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਫਿਰ ਡੂੰਘਾਈ ਵੱਲ ਹੈ। ਤੇ ਪਰ ਜਿਹੜਾ ਜਿੱਥੇ ਹੁਣ ਅਸੀਂ ਖੜ੍ਹੇ ਆਂ, ਹੁਣ ਇੱਥੇ ਇੰਨਾ ਇੰਨਾ ਪਾਣੀ ਹੈ, ਅੱਧਾ ਅੱਧਾ ਫੁੱਟ ਤੋਂ ਪੌਣਾ ਪੌਣਾ ਫੁੱਟ ਦੇ ਕਰੀਬ ਬਸ। ਤੇ ਪਰ 2-3 ਮਹੀਨੇ ਤੱਕ ਆਹ ਇਹ ਜਿਹੜਾ ਏਰੀਆ ਸਾਰਾ ਕਵਰ ਹੋ ਜਾਊਗਾ ਟੋਟਲੀ। ਆਹ ਪੱਥਰ ਲੱਗੇ ਹੋਏ ਆ, ਬੰਨ੍ਹੇ ਹੋਏ ਆ ਤਾਰਾਂ ਨਾਲ ਲੋਹੇ ਦੀਆਂ, ਉਹ ਵੀ ਇਹੀ ਆ, ਪਾਣੀ ਖੋਰੇ ਨਾ ਮਿੱਟੀ।
ਸਤਲੁਜ। ਵਿਊ ਬਹੁਤ ਸੋਹਣਾ ਬਾਈ ਇੱਥੇ।
ਬੈਠਾ ਰਹਿ ਬਸ।
ਹਾਂ।
ਜਸ਼ਨ।
ਸ਼ਾਂਤੀ ਜਿਹਨੂੰ ਪਸੰਦ ਆ, ਆ ਕੇ ਬਹਿ ਜੇ ਇੱਥੇ। ਬਸ। ਨਿਕਲਿਆ ਹੋਵੇ ਨਾਲ ਦੁੱਧ, ਸਮਾਨ ਹੋਵੇ ਚਾਹ ਬਣਾਉਣ ਵਾਲਾ, ਹਨਾ?
ਆਇਆ ਜੀ।
ਪੂਰਾ ਪੱਟ ਕੇ ਤੇ ਬਣਾਇਆ ਹੋਵੇ ਧਰਤੀ।
ਉਹ ਡਾਂਗ ਕਿਹੜੀ ਪਈ ਆ? ਡਾਂਗ ਕੋਲੇ ਚੱਲੀਏ ਇੱਕ ਵਾਰ।
ਉਹ ਪਈ ਆ, ਲੱਕੜ ਨੂੰ ਭਰੀ ਹੋਈ ਆ। ਕੀ ਪਤਾ ਕਿਹਦਾ।
ਕਰੀਏ ਐਂਡ ਫਿਰ, ਜਾਣਾ ਉੱਧਰ ਗੇੜਾ ਲਾਉਣ।
ਦੇਖ ਆਉਂਦੇ ਆ ਨਾਲ ਨਾਲ। ਆਹ ਆਪਾਂ ਤੁਰੇ ਆ ਹਨਾ, ਜਿੱਥੇ ਮੁੱਕੀ ਪਰਾਂ ਹੁੰਦੀ।
ਆਪਾਂ ਰੇਤੇ ਤੇ ਵੀ ਜਾ ਆਏ।
ਹਾਂ।
ਮੇਰੇ ਪਾਣੀ ਤੇ ਵੀ ਜਾ ਆਏ।
ਪਾਣੀ ਜਿਹੜਾ ਜਮਾਂ ਖਾਰਾ ਸੀ ਉੱਥੇ ਸਮੁੰਦਰ।
ਬਰਫ਼ ਤੇ ਵੀ ਘੁੰਮ ਆਏ।
ਬਰਫ਼ ਤੇ ਵੀ ਜਾ ਆਏ।
ਰਹਿ ਗਿਆ ਹੁਣ ਬਸ ਉੱਪਰ ਨੂੰ।
ਹਵਾ।
ਆਕਾਸ਼।
ਆਕਾਸ਼।
ਚੱਲੀਏ ਫਿਰ ਕਦੇ।
ਰੱਬ ਸੁੱਖ ਰੱਖੇ। ਆਈ ਜਾਂਗੇ।
ਫਿਰ ਤਾਂ
ਪਰ ਆ ਯਾਰ, ਆਹ ਇਹਦੇ ਜਿੰਨਾ ਸਵਾਦ ਤਾਂ ਨਹੀਂ ਕਿਤੇ ਹੋਣਾ।
ਹੈਂ?
ਹੈਂ? ਥੋੜਾ ਥੋੜਾ ਹਲਕਾ ਹਲਕਾ ਪਾਣੀ।
ਹਾਂ।
ਨਹਾਉਣ ਦਾ ਵੀ ਇਹਦੇ ਵਿੱਚ ਤਾਂ ਗਰਮੀ ਚ ਪੂਰਾ ਹੀ ਸਵਾਦ। ਪਰ ਹੁਣ ਵੀ ਆਪਾਂ ਨਹਾ ਸਕਦੇ ਆ, ਪਰ ਆਪਣੇ ਕੋਲੇ ਹੈ ਨਹੀਂ ਸਮਾਨ।
ਸਹੀ ਗੱਲ ਆ।
ਮੇਰਾ ਜੀ ਤਾਂ ਕਰਦਾ ਘੁੱਟ ਭਰ ਕੇ ਦੇਖ ਲਾਂ ਇਹਦੀ ਪਾਣੀ ਦੀ ਕਿਵੇਂ ਦੀ ਆ।
ਦੇਖ ਲੈ ਟੇਸਟ ਕਰਕੇ, ਟੇਸਟ ਨੂੰ ਕੀ ਉਹ ਹੁੰਦਾ। ਇਹ ਕਿਹੜਾ ਕੈਂਸਰ ਕਰ ਦੂ। ਹੈਂ? ਦੇਖ ਤਾਂ, ਦੇਖ।
ਹੋਰ ਕਿਹੋ ਜਿਹਾ?
ਆ ਦੇਖ ਤਾਂ ਸਹੀ, ਮੈਂ ਵੀ ਪੀਊਂਗਾ, ਐ ਥੋੜੀ ਆ। ਸਾਫ਼ ਸਾਫ਼ ਜਿਹੀ ਜਗ੍ਹਾ ਤੇ ਚੱਲ।
ਬਾਕੀ ਤੈਨੂੰ ਦਰਿਆਵਾਂ ਦਾ ਪਤਾ ਹੀ ਹੁੰਦਾ ਕਿਹੋ ਜਿਹਾ ਕੀ ਕੁਝ ਹੁੰਦਾ, ਆਪਾਂ ਦਿਖਾ ਹੀ ਦਿੱਤਾ ਸਾਰਾ ਆਸੇ ਪਾਸੇ। ਹੁਣ ਇੱਥੇ ਦਾ ਪਾਣੀ ਬਹੁਤ ਸਾਫ਼ ਲੱਗ ਰਿਹਾ ਇਹ। ਸਾਫ਼ ਲੱਗ ਰਿਹਾ। ਇੱਕ ਸਮਾਂ ਜਦੋਂ ਮੇਰੇ ਦਾਦਾ ਹੋਰੀਂ ਦੇਖ ਲਾ, ਘੱਗਰ ਦਾ ਵੀ ਪਾਣੀ ਪੀਂਦੇ ਹੁੰਦੇ ਸੀ, ਘੱਗਰ ਦਰਿਆ ਦਾ, ਹੈਂ? ਇੰਨਾ ਸਾਫ਼ ਪਾਣੀ ਚੱਲਦਾ। ਪਰ ਇਹ ਤਰਾਸਦੀ, ਆਪਾਂ ਇੰਨੇ ਵਧੀਆ ਦਰਿਆ ਦਾ ਪਾਣੀ ਨਹੀਂ ਪੀ ਸਕਦੇ, ਇੰਨਾ ਪਾਣੀ ਹੋਣ ਦੇ ਬਾਵਜੂਦ। ਉਂਗਲਾ ਰਹੀ।
ਸਹੀ ਗੱਲ ਆ। ਹਾਂ।
ਹੈਂ? ਪਾਣੀ ਨਹੀਂ ਪੀ ਸਕਦੇ ਪਰ ਇੱਥੋਂ ਦਾ।
ਸਹੀ ਗੱਲ ਆ ਯਾਰ।
ਦੇਖ ਤਾਂ ਸਹੀ ਯਾਰ, ਕਿੰਨਾ ਸਾਫ਼ ਪਾਣੀ ਹੈ, ਠੰਡਾ ਠੰਡਾ।
ਆਹ ਦੇਖਦਾ ਉਹ ਮੈਂ ਗੱਡ ਕੇ ਫੜ ਕੇ।
ਹਾਂ। ਮੈਂ ਕਰਦਾ।
ਲੈ ਵੀ ਕਹਿੰਦੇ ਮੁੰਡਾ ਦਰਿਆ 'ਚ ਗੱਡਣ ਲੱਗ ਗਿਆ ਕੋਈ ਸਮਾਨ।
ਇਹ ਮੈਜ਼ਰ ਕਰਨ ਵਾਸਤੇ ਰੱਖਿਆ ਵੀ ਕਿੰਨਾ ਕੁ ਪਾਣੀ ਹੈ ਡੂੰਘਾ।
ਅੱਛਾ। ਐਂ ਕਹਿੰਦੇ ਤਾਂ ਉਹੀ ਰੁੜ ਕੇ ਆਇਆ ਹੋਇਆ।
ਲੱਕੜੀ ਦਾ ਜਹਾਜ਼ ਹੈ।
ਇਹਦੀ ਕਿਸ਼ਤੀ ਬਣਾ ਕੇ ਤੈਰੀਏ ਓਏ। ਹੈਂ?
ਇਹ ਕਿਆ ਕਰੋ?
ਦੇਖ ਤਾਂ ਇਹ ਕਿਹੜਾ ਚੱਲ ਚੱਲ, ਇੱਧਰ ਨੂੰ ਲੈ ਕੇ ਚੱਲ।
ਦੋ ਲੱਕੜਾਂ ਤਿੰਨ ਹੋਣ ਜੁੜ।
ਉਹ ਐਂ ਕਰਕੇ ਜੇ ਆਪਣਾ ਕੋਲੇ ਹੋਵੇ ਘਰ, ਆਪਾਂ ਤਾਂ ਐ ਜਿਹਾ ਕਰੀਏ ਨਾ ਐਕਸਪੈਰੀਮੈਂਟ, ਲੱਕੜਾਂ ਜੋੜ ਕੇ। ਡੂੰਘਾਈ ਜ਼ਿਆਦਾ ਹੋ ਰਹੀ ਹੈ।
ਡੂੰਘਾਈ ਜ਼ਿਆਦਾ ਏ ਤੇ ਪਾਣੀ ਦਾ ਫਲੋ ਵੀ ਤੇਜ਼ ਇੱਧਰ।
ਹਾਂ, ਦੇਖ ਤਾਂ ਸਹੀ ਆਪਾਂ ਕਿੱਥੇ ਫਿਰਦੇ ਆਂ, ਨਿਰਾ ਪਾਣੀ ਆ।
ਗੱਡ ਦਈਏ ਇਹਨੂੰ ਵਿਚਾਲੇ।
ਗੱਡ ਦੇ, ਗੱਡ ਦੇ, ਕਦੇ ਪਤਾ ਲੱਗੂ। ਗੱਡ ਗੱਡ ਥੱਲੇ ਨੂੰ।
ਵਗ ਗਿਆ ਥੱਲੇ।
ਲੈ ਇਹਦੇ ਉੱਤੇ ਖੜ ਕੇ ਫੋਟੋ ਖਿਚਾ। ਚੜ੍ਹ ਇਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ। ਚੱਲ। ਚੜ੍ਹ ਤਾਂ ਸਹੀ ਇਹਦੇ ਉੱਤੇ।
ਉਹ ਨਾ ਡਿਗਾ ਦੀਂ ਮੈਨੂੰ। ਥੱਲੋਂ ਬਰੇਤੀ ਨਾਲ ਦੀ ਨਾਲ ਕਲਿੱਕ ਕਰ ਦੇ। ਉਹਦਾ ਜਾਊ।
ਹੋ ਹੋ। ਚੱਲ ਚੱਲ। ਠੀਕ ਆ।
ਖਿੱਚਤੀ?
ਹੋਰ ਮੇਰੀ ਵੀ ਖਿੱਚ।
ਕੀ ਕੁਛ ਕਰਦੇ ਆ।
ਫੜ, ਮੇਰੀ ਵੀ ਖਿੱਚ ਇੱਕ।
ਅਰੇ ਮੈਂ ਹੱਥ ਪੂੰਝਣਾ ਗਿੱਲੇ।
ਪਾਣੀ ਵਧੀ ਜਾਂਦਾ, ਜਦ ਨੂੰ ਪਾਣੀ ਵਧ ਜੂਗਾ ਯਾਰ।
ਨਹੀਂ ਵਧਦਾ ਕਿਤੇ ਨਹੀਂ, ਵਰਖਾ ਹੋ ਰਹੀ। ਛੱਡ ਦੇ। ਕਰਤੱਬ ਹੀ ਕਰਨੇ ਜਾਗਰ ਕਹਿੰਦਾ ਪਾਣੀ 'ਚ ਵੜ ਕੇ। ਇਹ ਦੇਖੋ, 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 ਇਹਨਾਂ ਦੇ ਕੰਮ ਦੇਖੋ, ਕੀ ਕੁਛ ਕਰਦੇ ਆ ਇਹ।
ਪਾਣੀ ਤਾਂ ਆਵੇ, ਸਾਰਾ ਪੂਰਾ ਆਵੇ।
ਹਾਂ ਹਾਂ, ਪੂਰੀ ਹੀ ਆਊ ਜਮਾਂ। ਡਿੱਗ ਪਿਆ। ਦੁਬਾਰੇ, ਦੁਬਾਰੇ, ਦੁਬਾਰੇ।
ਨਹੀਂ।
ਜੰਪ ਮਾਰ ਕੇ ਚੱਲ, ਕੋਈ ਨਹੀਂ। ਉਹਦੀ ਕਰ ਦੂ ਕਲਿੱਕ। ਇਹਨੂੰ ਥੱਲੇ ਦੱਬ ਲਾ ਪਹਿਲਾਂ। ਘੁਮਾ, ਘੁਮਾ, ਐ ਨਹੀਂ, ਐ ਐ ਐ, ਫੇਰ ਫੇਰ ਕੇ।
ਹਿਲਦਾ ਉਹ।
ਚੱਲ ਬਸ।
ਰੇਤੇ 'ਚ ਤਾਂ ਫਸਿਆ ਹੋਇਆ।
ਚੜ੍ਹ, ਚੜ੍ਹ, ਚੜ੍ਹ ਉੱਪਰ। ਮੈਂ ਕਿਹੜੇ ਪਿਆ। ਕਰ ਲਿਆ ਨੁਕਸਾਨ। ਮੇਰੇ ਵਾਲਾ ਤਾਂ ਹੈਗਾ। ਪਾਣੀ ਪਾਤਾ।
ਹੋਰ।
ਕੁਛ ਨਾ ਕੁਛ ਤਾਂ ਲੈ ਕੇ ਜਾਊ ਆਪਣੇ ਕੋਲੋਂ ਇਹ। ਚੱਲ ਕੋਈ ਨਹੀਂ, ਐਡੀ ਗੱਲ। ਸੌਖਾ ਹੁਣ ਨਾ ਚੜ੍ਹਦਾ ਨਹੀਂ ਟੰਬੇ ਤੇ।
ਖਰਾਬ ਤਾਂ ਨਹੀਂ ਹੁੰਦਾ?
ਖਰਾਬ ਤਾਂ ਦੇਖੋ ਬਾਰਿਸ਼। ਬੰਦ, ਬੰਦ ਕਰਦੇ ਹਾਂ।
ਹੈਂ?
ਕਰਦੇ ਬੰਦ।
ਰਹਿਣ ਦਾ।
ਚੱਲੀ ਜਾਂਦਾ, ਲਾਈਟ ਦੇਖ ਇਹਦੇ ਵਿੱਚ ਆ ਰਹੀ ਹੈ।
ਲਾਈਟ ਤਾਂ ਆ ਰਹੀ ਹੈ।
ਹਾਂ, ਕੀ ਕਰਕੇ ਟੈਸਟ ਕਰਨਾ ਪਾਣੀ?
ਹਾਂ।
ਲੈ ਬਈ, ਜਾਗਰ ਕਹਿੰਦਾ ਮੈਂ ਪਾਣੀ ਪੀ ਕੇ ਦੇਖੂੰਗਾ, ਸਤਲੁਜ ਦਾ ਤੇਹ ਲੱਗ ਰਹੀ ਹੈ ਤੇ ਟੇਸਟ ਦੱਸੂੰਗਾ ਕਿਵੇਂ ਦਾ ਗਾ।
ਸੱਚੀ ਦਾ ਕਰੂੰ ਬਈ ਮੈਂ ਤਾਂ।
ਠੀਕ ਆ ਓਏ।
ਹੈਂ?
ਮਿੱਠਾ ਪਾਣੀ।
ਦੇਖ ਲਾ।
ਸੱਚੀ, ਦੇਖ ਲੈ ਪੀ ਕੇ।
ਅੱਛਾ।
ਲੈ ਦੇਖ।
ਪਹਿਲਾਂ ਹੱਥ ਪੂੰਝ ਇਹਦੇ ਨਾਲ।
ਦੇਖ, ਪੀ ਕੇ ਦੇਖ। ਸੱਚੀ ਦਾ ਕਰੀਂ, ਮੈਂ ਸੱਚੀ ਦਾ ਪੀਤਾ, ਊਈਂ ਨਹੀਂ ਮਜ਼ਾਕ।
ਹਾਂ, ਕਰਕੇ ਪੀ ਕੇ ਦੇਖ। ਘੁੱਟ ਭਰ ਕੇ। ਇਹੋ ਜਿਹਾ ਪਾਣੀ ਸਾਫ਼ ਹੈ।
ਹਾਂ। ਕਿਵੇਂ ਆ? ਠੀਕ ਆ? ਆ ਜਾ, ਹੁਣ ਤੈਨੂੰ ਇੱਕ ਹੋਰ ਚੀਜ਼ ਦਿਖਾਉਂਦਾ।
ਪਾਣੀ ਆਪਾਂ ਟੇਸਟ ਤਾਂ ਕਰ ਲਿਆ ਵੀ ਮਿੱਠਾ ਬਹੁਤ ਆ ਪਾਣੀ।
ਹਾਂ।
ਪਰ ਉਹਦੇ ਵਿੱਚ ਅੰਦਰ ਪਤਾ ਨਹੀਂ ਸਾਲਟ ਕੀ ਕੁਛ ਹੋਣਗੇ। ਆਹ ਕੀ ਪਿਆ ਹੋਊ? ਆਹ ਕਾਹਦੀ ਹੱਡੀ ਆ? ਆਹ ਪਾਣੀ ਪੀਤਾ ਆਪਾਂ।
ਵਿੱਚ ਹੀ।
ਦੰਦ।
ਤਾਂ ਹੀ ਕਹਿੰਦਾ ਸੀ, ਕਹਿੰਦਾ ਨਮਕੀਨ ਜਿਹਾ।
ਓਹੋ।
ਦੇਖੋ।
ਕਾਹਦਾ ਹੋਇਆ ਇਹ?
ਕੁੱਤੇ ਦਾ।
ਨਾ, ਨਾ, ਇਹ ਪਤਾ ਕੀ ਹੈ, ਇਹ ਕਿਸੇ ਜਾਨਵਰ ਦਾ ਹੈ। ਉਹਦਾ ਪੰਛੀ ਦਾ ਹੈ ਕਿਸੇ ਦਾ।
ਓਏ, ਉਹ ਉਧਰ ਸਹੀ ਆ, ਇੱਧਰ ਲਵੇ ਲਵੇ ਦਾ, ਹੈਨਾ?
ਇਹਦਾ ਪਿਸਟਲ ਹੈਗਾ ਦੇਖ। ਹੈਂ? ਹੈਗਾ ਨਾ ਪਿਸਟਲ ਇੱਕ ਤਰ੍ਹਾਂ ਦਾ।
ਸਹੀ ਗੱਲ।
ਆ ਦੰਦ ਵੀ ਡਿੱਗਿਆ ਪਿਆ ਇੱਕ।
ਚੱਲ ਆ ਚੱਲੀਏ ਓਏ। ਆ ਜਾ, ਆ ਜਾ। ਚੱਲ, ਚੱਲ।
ਸੋ ਇਹ ਸੀ ਸਤਲੁਜ, ਜਿਹਦਾ ਪਾਣੀ ਦਾ ਲੈਵਲ ਕਿੱਥੇ ਤੱਕ ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਹਦਾ ਪਾਣੀ ਦਾ ਲੈਵਲ ਵੱਧ ਜਾਣਾ ਤੇ ਪਾਣੀ ਦਾ ਟੇਸਟ ਕਿਵੇਂ ਦਾ, ਉਹ ਤੁਹਾਨੂੰ ਸਾਰਾ ਪਤਾ ਲੱਗ ਗਿਆ। ਵੈਸੇ ਪਾਣੀ ਪੀਣ ਦੇ ਵਿੱਚ ਤਾਂ ਮਿੱਠਾ ਠੀਕ ਹੈ, ਪਰ ਉਹਦੇ ਅੰਦਰ ਕੀ ਕੁਛ ਹੈ ਉਹਦੇ ਬਾਰੇ ਨਹੀਂ ਪਤਾ ਹੈਗਾ। ਤੇ ਨੈਚੁਰਲ ਜਿਹੜੀ ਕਹਿੰਦੇ ਨਾ ਬਰੇਤੀ ਆ, ਉਹ ਦੇਖੋ ਕਿਵੇਂ ਚੜ੍ਹੀ ਪਈ ਹੈ ਇੱਥੇ ਸਤਲੁਜ ਤੇ। ਇਹ ਚੀਜ਼ ਦੀ ਜਿਹੜੀ ਮਲਕੀਅਤ ਹੈ ਉਹ ਸਰਕਾਰ ਕੋਲੇ ਆ ਤੇ ਨਜਾਇਜ਼ ਮਾਈਨਿੰਗ ਤੇ ਇਸੇ ਤੇ ਰੋਕ ਲਾਈ ਹੋਈ ਆ, ਇਹੀ ਚੀਜ਼ ਆ।
ਚੱਲ।
ਠੀਕ ਹੈ ਜੀ।